ਭੰਡਾਰੀ ਪੁਲ ਤੇ ਗੁਰਜੀਤ ਔਜਲਾ ਪੁਤਲਾ ਫੂਕਿਆ ਗਿਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ।
ਸਭ ਤੋਂ ਪਹਿਲਾਂ ਮੀਡੀਆ ਰਾਹੀਂ ਦੇਖ ਰਹੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਪੰਜਾਬ ਸਿੰਘ ਸੁਲਤਾਨਵਿੰਡ ਪੰਜ ਹੱਥਾ, ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ। ਸੋ ਗੁਰਮੁਖੋ, ਜਿਵੇਂ ਆਪ ਸੰਗਤਾਂ ਨੂੰ ਪਤਾ ਕਿ ਗੁਰਜੀਤ ਸਿੰਘ ਔਜਲਾ, ਜਿਹਨੂੰ ਕਿ ਮੈਂ ਬਹੁਤ ਵਧੀਆ ਤੇ ਸੂਝਵਾਨ ਲੀਡਰ ਸਮਝਦਾ ਸੀ, ਪਰ ਉਹਨੇ ਅੱਜ ਬਹੁਤ ਹੀ ਮੰਦਭਾਗੀ ਗੱਲ ਕਹਿ ਕੇ ਜੋ ਐਸੀ ਸਮਾਜ ਦੇ ਉੱਤੇ ਟਿੱਪਣੀ ਕਰਕੇ ਆਪਣੇ ਆਪ ਦਾ ਜੋ ਉਹਨੇ ਸਬੂਤ ਦਿੱਤਾ ਕਿ ਸਾਡੇ ਵਰਗੇ ਮਾੜੇ ਬੰਦੇ ਕੋਈ ਨਹੀਂ। ਇਹ ਉਹ ਲੋਕ ਨੇ ਜਿਹੜੇ ਸਾਡੇ ਤੇ ਟਿੱਪਣੀ ਕਰ ਰਹੇ ਨੇ, ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜੇ ਸੀ, ਬਦਾਵੇ ਦੇ ਕੇ ਲਿਖ ਕੇ ਭੱਜੇ ਸੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਦੋਂ ਨੰਦੇੜ ਨੂੰ ਚੱਲੇ, ਉਦੋਂ ਘੋੜੇ ਦੀਆਂ ਵਾਗਾਂ ਫੜ ਕੇ ਇਹਨਾਂ ਨੇ ਤਨਖਾਹਾਂ ਮੰਗੀਆਂ। ਤੇ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਗੋਲੀ ਦੇ ਨਿਸ਼ਾਨੇ ਆਪਣੀ ਹਿੱਕ ਤੇ ਪਰਖੇ, ਤੇ ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਚੁੱਕ ਕੇ ਲਿਆਂਦਾ। ਅਸੀਂ ਆਪਾਂ ਵਾਰ ਕੇ ਗੁਰੂ ਦੀ ਖਾਤਰ ਤੇ ਅਸੀਂ ਕਦੀ ਗੁਰੂ ਦੇ ਕੋਲੋਂ ਕੁਝ ਮੰਗਿਆ ਨਹੀਂ। ਇਹ ਉਹ ਲੋਕ ਨੇ ਜਿਹੜੇ ਗੁਰੂ ਨੂੰ ਬਦਾਵੇ ਲੈ ਕੇ ਆਏ ਤੇ ਸਾਡੇ ਤੇ ਟਿੱਪਣੀਆਂ ਕਰਦੇ ਨੇ।
ਜਿਹੜੀ ਉਹਨਾਂ ਨੂੰ ਮਾਫੀਨਾਮਾ ਦਿੱਤਾ ਗਿਆ ਵਾ, ਕਿ ਉਹ ਤੁਸੀਂ ਸਹੀ ਸਮਝਦੇ ਜੇ?
ਅਸੀਂ ਮਾਫੀਨਾਮਾ ਅਜੇ ਤੱਕ ਸਾਡੇ ਕੋਲ ਕੋਈ ਪਹੁੰਚਿਆ ਨਹੀਂ, ਤੇ ਬਾਈ ਚਾਂਸ ਸਾਡੇ ਕੋਲ ਪਹੁੰਚ ਵੀ ਜਾਵੇ ਤੇ ਅਸੀਂ ਉਹਨੂੰ ਮਾਫ ਨਹੀਂ ਕਰਦੇ। ਤੇ ਆਪਣੇ ਪੂਰੇ ਐਸਸੀ ਸਮਾਜ ਭਾਈਚਾਰੇ ਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਇਹਨਾਂ ਦਾ ਬਾਈਕਾਟ ਕਰੋ। ਅਸੀਂ ਇਹਨਾਂ ਨੂੰ ਕਦੀ ਵੀ ਵੋਟ ਨਹੀਂ ਪਾਵਾਂਗੇ। ਅਸੀਂ ਆਪਣਾ ਇੱਕ ਵੱਖਰਾ ਸਮਾਜ ਸਿਰਜਾਂਗੇ ਤੇ ਇਹਨਾਂ ਨੂੰ ਦੱਸ ਦੇਵਾਂਗੇ ਕਿ ਤੁਹਾਡਾ ਸਮਾਜ ਕੀ ਹੈ ਤੇ ਸਾਡਾ ਸਮਾਜ ਕੀ ਆ। ਇਹਨਾਂ ਨੇ ਏਕਤਾ ਭੰਗ ਕੀਤੀ ਆ ਸਮਾਜ ਦੀ। ਇਹਨਾਂ ਨੂੰ ਕਿਸੇ ਵੀ ਲੋਕਾਂ ਨੂੰ, ਜਿਹੜੇ ਜਨਰਲ ਕੈਟਾਗਰੀ ਦੇ ਲੋਕ, ਉਹਨਾਂ ਨੂੰ ਵੀ ਚਾਹੀਦਾ ਕਿ ਇਹਨਾਂ ਦਾ ਬਾਈਕਾਟ ਕਰਨ, ਇਹਨਾਂ ਨੂੰ ਮਾਫੀ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹ ਸਾਨੂੰ ਸਮਾਜ ਨੂੰ ਇੱਕ ਕਰਨਾ ਚਾਹੀਦਾ ਕਿ ਸਾਨੂੰ ਦਫਾੜ ਕਰਨਾ ਚਾਹੀਦਾ। ਅਸੀਂ ਏਕਤਾ ਕਰਨਾ ਚਾਹੁੰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ, ਪਰ ਇਹਨਾਂ ਨੇ ਉਹ ਗੁਰੂ ਮਹਾਰਾਜ ਦੇ ਬਚਨਾਂ ਨੂੰ ਹੀ ਇਹਨਾਂ ਨੇ ਦੂਲਿਆ। ਇਹਨਾਂ ਨੂੰ ਕਦੀ ਮਾਫ ਨਹੀਂ ਕਰਨਾ ਚਾਹੀਦਾ ਜਿਹੜੇ ਗੁਰੂ ਮਹਾਰਾਜ ਦੇ ਬਚਨਾਂ ਤੇ ਵੀ ਪਹਿਰਾ ਨਹੀਂ ਦਿੰਦੇ।
ਉਹਨਾਂ ਨੂੰ ਅੱਜ ਚੋਰ ਤੇ ਚੇਨੀਆਂ ਖਿੱਚਣ ਵਾਲਾ ਸਮਾਜ ਗਿਆ ਐਸਸੀ ਸਮਾਜ ਨੂੰ। ਮੈਂ ਗੁਰਜੀਤ ਔਜਲਾ ਜੀ ਔਰ ਕਾਂਗਰਸ ਦੀ ਘਟੀਆ ਮਾਨਸਿਕਤਾ ਹੈਗੀ ਹੈ, ਜਿਹਨੂੰ ਦੇਸ਼ ਕਦੀ ਮਾਫ ਨਹੀਂ ਕਰੇਗਾ। ਔਰ ਐਤਕੀ ਕਾਂਗਰਸ ਮੁਕਤ ਜਿਹੜਾ ਭਾਰਤ ਬਣਨ ਵਾਲਾ ਹੈ, ਉਹਦੇ ਵਿੱਚ ਗੁਰਜੀਤ ਔਜਲਾ ਜੀ ਵੀ ਇੱਕ ਹਿੱਸਾ ਬਣਨਗੇ ਔਰ ਇਹਨਾਂ ਦੀ ਐਸਸੀ ਸਮਾਜ ਜ਼ਮਾਨਤ ਜ਼ਬਤ ਕਰਾਏਗਾ।
ਉਹਨਾਂ ਨੇ ਮਾਫੀ ਵੀ ਮੰਗ ਲਈ ਇਸ ਕੰਮ ਦੇ ਵਿੱਚ ਤੇ।
ਮਾਫੀ ਦੇ ਸਮਾਜ ਹੈਗਾ ਪੰਜਾਹ ਕਰੋੜ ਤੋਂ ਉੱਪਰ, ਪੰਜਾਹ ਕਰੋੜ ਨੇ ਮਾਫੀ ਦੇ ਦਿੱਤੀ ਹੈ। ਇਹ ਪਰਪੰਚ ਹੈ। ਮੈਂ ਬਿਲਕੁਲ ਕਹਿੰਦਾ ਉਹਨਾਂ ਨੂੰ ਮਾਫੀ ਨਹੀਂ ਮਿਲੇਗੀ, ਸਜ਼ਾ ਮਿਲੇਗੀ ਜੋ ਜਘੰਨ ਅਪਰਾਧ ਗੁਰਜੀਤ ਔਜਲਾ ਕਾਂਗਰਸ ਦੇ ਐਮਪੀ ਨੇ ਕੀਤਾ।
ਉਹਨਾਂ ਨੇ ਕਿਹਾ ਕਿ ਮਾਫੀ ਮੈਂ ਵੱਡੇ ਤੀਰਥ ਮੰਗ ਲਈ ਹੈ, ਪਰ ਇਹ ਸਿਆਸੀ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ।
ਇਹ ਉਹ ਇੰਨੇ ਬੱਚੇ ਨੇ ਤੇ ਫਿਰ ਕਾਗਜ਼ ਵਿਡਰਾਅ ਕਰਨ, ਉਹਨਾਂ ਦੀ ਜ਼ੁਬਾਨ ਤੇ ਕੰਟਰੋਲ ਨਹੀਂ। ਜਿੱਦਾਂ ਰਾਹੁਲ ਗਾਂਧੀ ਉਹਨਾਂ ਦੇ ਲੀਡਰ ਦੀ ਜ਼ੁਬਾਨ ਫਿਸਲ ਜਾਂਦੀ ਹੈ ਪਾਰਲੀਮੈਂਟ ਵਿੱਚ, ਤੇ ਔਜਲਾ ਜੀ ਦੀ ਵੀ ਜ਼ੁਬਾਨ ਫਿਸਲ ਜਾਂਦੀ ਹੈ। ਉਹ ਰਾਹੁਲ ਗਾਂਧੀ ਵੀ ਮਾਫੀ ਮੰਗਦਾ ਹੈ ਬਾਅਦ ਵਿੱਚ ਗ- ਗਲਤ ਬੋਲ ਕੇ, ਇਹ ਤਾਂ ਮਤਲਬ ਔਜਲਾ ਜੀ ਵੀ ਉਸੇ ਕੈਟਾਗਰੀ ਦੇ ਨੇ। ਫਿਰ ਮੈਂ ਉਹਨਾਂ ਨੂੰ ਸਲਾਹ ਦਿਆਂਗਾ, ਤੁਸੀਂ ਪਾਰਲੀਮੈਂਟ 'ਚ ਜਾਣ ਦੇ ਕਾਬਿਲ ਨਹੀਂ, ਤੁਸੀਂ ਇਸ ਪਾਰਲੀਮੈਂਟ ਤੋਂ ਬਾਹਰ ਹੀ ਰਹੋ ਤੇ ਠੀਕ ਹੈ। ਤੁਸੀਂ ਇੰਨੀ ਜੋ ਇਹ ਜਘੰਨ ਅਪਰਾਧ ਕੀਤਾ ਹੈ, ਤੁਸੀਂ ਪਾਰਲੀਮੈਂਟ ਵਿੱਚ ਜਾਣ ਦੇ ਕਾਬਲ ਕਾਬਿਲ ਨਹੀਂ। ਐਸਸੀ ਸਮਾਜ ਤੁਹਾਨੂੰ ਧੂਲ ਚਟਾਏਗਾ, ਤੁਹਾਡੀ ਜ਼ਮਾਨਤ ਜ਼ਬਤ ਕਰਾਏਗਾ।
ਦੇਸ਼ ਜਵਾਬ ਦੇਗਾ, ਪੂਰਾ ਦੇਸ਼।
ਐਸਾ ਹੈ ਕਿ ਮੈਂ ਸੁਣਿਆ ਨਹੀਂ, ਮੈਂ ਉਹ ਟਿੱਪਣੀ ਕਰਾਂਗਾ, ਪਰ ਔਜਲਾ ਜੀ ਦੀ ਵੀਡੀਓ ਤੇ ਅਸੀਂ ਸਾਰਿਆਂ ਨੇ ਸੁਣੀ ਹੈ।